ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਭਨਾਂ ਦਾ? ਤੇ ਸਾਰਿਆਂ ਦਾ ਸਵਾਗਤ ਆ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਕਿੱਥੇ ਚੱਲੇ ਆ? ਹਾਂ ਵੀ ਦੱਸ, ਕਿੱਥੇ ਚੱਲੇ ਆ?
ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਫਾਜ਼ਿਲਕਾ ਦੇ ਪਿੰਡ ਮੌਜਮ ਦੇ ਵਿੱਚ ਸੰਗਲ-ਤੋੜ ਮੇਲਾ। ਤੁਸੀਂ ਸ਼ਾਇਦ ਦੇਖਿਆ ਕਿ ਨਹੀਂ ਦੇਖਿਆ। ਅੱਜ ਤੁਹਾਨੂੰ ਆਪਾਂ ਸੰਗਲ-ਤੋੜ ਮੇਲਾ ਦਿਖਾਵਾਂਗੇ ਤੇ ਲਾਸਟ ਵਿੱਚ ਇਸ ਦੀ ਮਾਨਤਾ ਤੇ ਇਤਿਹਾਸ ਜੋ ਵੀ ਹੈ ਤੁਹਾਨੂੰ ਉਹ ਵੀ ਦੱਸਾਂਗੇ, ਤਾਂ ਬਣੇ ਰਹੋ ਦੇ।
ਚਲੋ ਜੀ, ਤੁਹਾਨੂੰ ਲੈ ਕੇ ਚੱਲਦੇ ਫਿਰ ਮੇਲੇ ਤੇ, ਆ ਜਾਓ ਜੀ।
ਹਾਂਜੀ ਮਿੱਤਰੋ, ਮੇਲੇ ਦੀ ਸਟਾਰਟਿੰਗ ਹੋ ਚੁੱਕੀ ਹੈ ਇੱਥੋਂ ਤੇ ਇਹ ਮੇਲਾ ਮੌਜਮ ਦੇ ਨਾਲ ਬੰਨ ਹੈਗਾ, ਉੱਥੇ ਲੱਗਦਾ ਹੈ।
ਬਸ ਕਿੰਨੀ ਵਾਰੀ।
ਬੜੀ ਹੀ ਸੇਫਟੀ ਦੇਖ ਕੇ ਮੋਟਰਸਾਈਕਲ ਅੰਦਰ ਜੇ ਬਾਹਰ ਲਾ ਰਹੇ ਆ। ਉਹ ਕਿੱਥੇ ਮੋਟਰਸਾਈਕਲ ਲੱਗਦੇ ਨੇ, ਅਸੀਂ ਕਿਹੜੀ ਖੁੰਝੇ ਦੇ ਵਿੱਚ ਆ ਕੇ ਲਾਇਆ ਮੋਟਰਸਾਈਕਲ। ਮੋਟਰਸਾਈਕਲ ਦਾ ਵੀ ਬੜਾ ਡਰ ਹੁੰਦਾ ਵੀ ਸਾਰਾ ਮੇਲਾ ਦੁੱਖ 'ਚ ਬਦਲ ਜਾਣਾ ਸਾਡਾ ਜੇ ਮੋਟਰਸਾਈਕਲ ਕੁਝ ਹੋ ਗਿਆ ਤਾਂ। ਮੱਥਾ ਟੇਕਣ ਚੱਲੇ ਆ ਬਾਈ ਜੀ ਪਹਿਲਾਂ ਤੇ ਆਪਾਂ ਮੱਥਾ ਟੇਕ ਕੇ ਫਿਰ ਉਸ ਤੋਂ ਬਾਅਦ ਮੇਲੇ 'ਚ ਕੁਝ ਖਾਵਾਂ ਪੀਵਾਂਗੇ। ਤੁਹਾਨੂੰ ਦਰਗਾਹ ਦਿਖਾਉਣੇ ਹੋਣੇ ਉੱਥੇ ਜਾ ਕੇ। ਇੱਥੇ ਆਪਣੇ ਮੱਥਾ ਟੇਕਾਂਗੇ ਤੇ ਲੰਗਰ ਖਾਵਾਂਗੇ। ਪਤਾ ਨਹੀਂ ਤੁਹਾਨੂੰ ਆਵਾਜ਼ ਸੁਣੀ ਰਹੀ ਹੈ ਕਿ ਨਹੀਂ। ਲਓ ਜੀ, ਅਸੀਂ ਕਿਹਾ ਲੰਗਰ ਵੀ ਚੱਲ ਛਕ ਲਈਏ। ਇਹ ਬੰਨ ਤੇ ਮੇਲਾ ਲੱਗਦਾ ਬਾਈ ਜੀ, ਇਸ ਕਰਕੇ ਉਹ ਥਾਂ ਨੀਵੀਂ ਆ, ਵਾਲੀ ਆਪਣੇ ਉੱਚੀ ਆ।
ਹਾਂਜੀ, ਆ ਦੇਖੋ ਜੀ, ਇੱਕ ਸਾਰੇ ਦੁਕਾਨਦਾਰਾਂ ਨੇ ਸੋਲਰ ਵੀ ਲਾਏ ਹੋਏ ਆ ਤਾਂ ਕਿ ਚਲੋ ਜੋ ਵੀ ਥੋੜ੍ਹੀ ਬਹੁਤ ਨੀਡ ਹੋ ਸਕੇ, ਕਿਉਂਕਿ ਇੱਥੇ ਨਾ ਕਿਧਰੋਂ ਲਾਈਟ ਦਾ ਪ੍ਰਬੰਧ ਹੈ ਨਹੀਂ ਤੇ ਸੋਲਰ ਸਾਰੇ ਨਾਲ ਲੈ ਕੇ ਆਇਆ ਇਸ ਕਰਕੇ। ਚਲੋ ਵੀ ਚਲੀਏ ਆਪਾਂ ਬਾਜ਼ਾਰ ਨੂੰ ਵੜਦੇ ਹਾਂ ਮੇਲੇ ਦੇ ਅੰਦਰ ਅੰਦਰ। 100 ਦੇ 4 ਸੋਹਣੇ ਕਿੰਨੇ ਆ ਫੁੱਲ ਵੀ।
ਇਹ ਇੱਥੇ ਸੋਹਣੇ ਲੱਗਦੇ ਵੀ, ਘਰੇ ਨਹੀਂ ਲੱਗਣੇ।
ਲੈ ਜਾਣੇ ਹਰਪ੍ਰੀਤ? ਘਰੇ ਕਿਉਂ ਨਹੀਂ ਸੋਹਣੇ ਲੱਗਣਾ?
ਘਰੇ ਰੱਖ ਦੇਣਾ ਜਾ ਕੇ ਇੱਕ ਕੋਨੇ 'ਚ।
ਹਾਂ, ਘਰੇ ਫਿਰ ਪਏ ਰਹਿ ਜਾਂਦੇ ਨਾ, ਸਾਡੇ ਘਰੇ ਪਏ ਆ ਬਹੁਤ। ਗਰਮੀ ਤਾਂ ਬਹੁਤ ਹੈ ਬਾਬੇ। ਲਓ ਜੀ, ਠੰਡ, ਇੰਨੀ ਗਰਮੀ ਵਿੱਚ ਮੇਲਾ, ਇੰਨੀ ਮੇਲੇ 'ਚ ਇੰਨੀ ਗਰਮੀ ਲੱਗ ਰਹੀ ਸੀ, ਫਿਰ ਥੋੜ੍ਹਾ ਸੋਚਿਆ ਅਸੀਂ ਥੋੜ੍ਹਾ ਠੰਡਾ ਠੰਡਾ ਕੁਝ ਖਾ ਲਈਏ। ਫਿਰ ਅਸੀਂ ਸੋਚਿਆ ਪੀ ਲਈਏ, ਚਲੋ ਫਿਰ ਅਸੀਂ ਸੋਚਿਆ ਚੱਲ ਮਿਕਸ ਕਰ ਲਈਏ, ਖਾ ਵੀ ਲਈਏ ਤੇ ਪੀ ਵੀ ਲਈਏ ਕੋਈ ਠੰਡਾ, ਇਸ ਕਰਕੇ ਬਣਵਾ ਰਹੇ ਹਾਂ।
ਹਾਂਜੀ, ਇੱਥੋਂ ਦੀ ਮਾਨਤਾ ਇਹ ਹੈ ਕਿ ਇਹ ਦੇਖੋ, ਇਹ ਸਾਹਮਣੇ ਡਰੇਨ ਆ ਰਹੀ ਹੈ, ਠੀਕ ਹੈ, ਤੇ ਇਹਨਾਂ ਨੇ ਸਿੱਧੀ ਬਿਲਕੁਲ ਇੱਧਰੋਂ ਨਾਲ ਨਾਲ ਲੈ ਕੇ ਜਾਣੀ ਸੀ ਬੰਨ੍ਹ ਦੇ ਆਰਮੀ ਵਾਲਿਆਂ ਨੇ ਸਾਰਿਆਂ ਨੇ, ਪਰ ਅੱਗੇ ਦਰਗਾਹ ਆ ਗਈ ਤੇ ਮਸ਼ੀਨਾਂ ਦਰਗਾਹ ਦਾ ਕੁਝ ਕਰ ਨਹੀਂ ਸਕੀਆਂ ਸੀ ਤੇ ਇਹਨਾਂ ਕਰਕੇ ਇਹਨਾਂ ਨੂੰ ਸਾਈਡ ਤੋਂ ਕੱਢਣੀ ਪਈ। ਤੇ ਜਿਹੜੇ ਮਸ਼ੀਨਾਂ ਲਾਉਂਦੇ ਸੀ ਦਰਗਾਹ ਤੇ ਜੰਡ ਨੂੰ ਹਿਲਾਉਣ ਵਾਸਤੇ, ਉਹਨਾਂ ਦੇ ਸੰਗਲ ਟੁੱਟ ਜਾਂਦੇ ਸੀ ਸਾਰੀਆਂ ਮਸ਼ੀਨਾਂ ਦੇ। ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਸੁੱਖਣਾ ਸੁੱਖੀ 6 ਸਾਲ, ਕੋਈ ਕਹਿ ਰਹੇ ਨੇ ਸਾਲ, ਕੋਈ ਕਹਿ ਰਹੇ 6 ਮਹੀਨੇ ਬਾਅਦ ਸੁੱਖਣਾ ਸੁੱਖ ਕੇ ਉਸ ਤੋਂ ਬਾਅਦ ਮਸ਼ੀਨਾਂ ਹਿੱਲੀਆਂ ਸੀ ਇੱਥੇ। ਓਨਾ ਚਿਰ ਮਸ਼ੀਨਾਂ ਇੱਥੇ ਹੀ ਖੜ੍ਹੀਆਂ ਰਹੀਆਂ ਸੀਗੀਆਂ ਤੇ ਕਾਫੀ ਲੰਬੀ ਗੱਲ ਚੱਲੀ ਸੀ ਤੇ ਕੁਝ ਨਹੀਂ ਹੋ ਸਕਿਆ ਜਦੋਂ ਤੱਕ ਬਾਬਾ ਜੀ ਪੀਰ ਜੀ ਦੇ। ਫਿਰ ਇਹਨਾਂ ਨੂੰ ਪੂਰਾ ਮਤਲਬ ਕਿ ਵਿੰਗ ਪਾਉਣਾ ਪਿਆ। ਅੱਗੇ ਜਾ ਕੇ ਇਹਨਾਂ ਨੇ ਬਿਲਕੁਲ ਸਿੱਧੀ ਕਰਤੀ ਸੀ, ਨਾਲ ਨਾਲ ਹੋ ਗਈ ਜਿਵੇਂ ਹੈਗੀ ਹੈ। ਸਾਰੇ ਬੰਨ ਦੇ ਨਾਲ ਤੁਸੀਂ ਦੇਖੋਗੇ ਇਹਦੇ ਨਾਲ ਨਾਲ। ਤੇ ਇੱਧਰਲੀ ਸਾਈਡ ਮੇਲਾ ਲੱਗਦਾ ਸੀ ਸਾਰਾ ਤੇ ਇੱਧਰ ਦਰਗਾਹ ਹੈਗੀ ਹੈ ਤੇ ਇੱਧਰ ਲੰਗਰ ਦਾ ਕਰਦੇ ਹੈਗੇ ਆ ਸਾਰੇ। ਇਸ ਤੋਂ ਬਾਅਦ ਇੱਥੇ ਮੇਲਾ ਲੱਗਣ ਲੱਗ ਪਿਆ ਤੇ ਸੰਗਲ-ਤੋੜ ਮੇਲੇ ਦਾ ਨਾਂ ਪ੍ਰਚਲਿਤ ਹੋ ਗਿਆ। ਤੇ ਬਾਕੀ ਬਹੁਤ ਵਧੀਆ ਜਗ੍ਹਾ, ਸਾਰੇ ਘੁੰਮਣ ਆਓ।
ਲਓ ਜੀ, ਲਓ ਜੀ, ਸ਼ਾਪਿੰਗ ਕਰ ਲਈ ਮੁੰਡੇ। ਹਰਪ੍ਰੀਤ ਨੇ ਆਪਣੇ ਟੱਬ ਲੈ ਲਿਆ ਘਰੇ ਟੁੱਟ ਗਿਆ ਸੀ ਨਹਾਉਣ ਵਾਸਤੇ, ਕਹਿੰਦਾ ਇੱਥੇ ਲੈ ਚਲੀਏ ਫਿਰ।
ਸਵਿਮਿੰਗ ਪੂਲ ਬਣਾ ਕੇ ਨਹਾਵਾਂਗੇ, ਪਾਣੀ ਭਰ ਕੇ ਖੁੱਲੇ ਆਵਾਂਗੇ। ਆਇਆ।
ਸਾਰੇ ਪੂਰਾ ਟੱਬਰ ਆਇਆ ਸੀ ਤੁਹਾਡਾ ਇਹਦੇ ਚ।
ਚਲੋ ਜੀ। ਲਓ ਜੀ, ਅਸੀਂ ਮੇਲੇ ਤੋਂ ਬਾਹਰ ਆ ਗਏ ਹਾਂ।
ਹੁਣ ਚੱਲੇ ਆ।
ਹੁਣ ਜਾਣ ਲੱਗੇ ਆਂ ਘਰੇ, ਸ਼ਾਪਿੰਗ ਵੀ ਹੋ ਗਈ ਹੈ, ਖਾ ਪੀ ਵੀ ਲਿਆ, ਖਾਧਾ ਜ਼ਿਆਦਾ ਕੁਝ ਹੈ ਨਹੀਂ, ਲੰਗਰ ਛਕ ਲਿਆ ਸੀ ਅਸੀਂ ਜੀ। ਤਾਂ ਮਿਲਦੇ ਹਾਂ।
ਚਲੋ ਜੀ, ਏਦਾਂ ਬਣੇ ਰਹੋ, ਸਪੋਰਟ ਬਣਾਈ ਰੱਖਿਓ, ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲੋ ਸਾਰੇ ਜਾਣੇ।
ਸਪੋਰਟ ਕਰਿਓ ਥੋੜ੍ਹਾ ਜਿਹਾ।
ਤੇ ਸਪੋਰਟ ਕਰੋ।
ਸ਼ੇਅਰ ਕਰੋ ਆਵਦੇ ਨਾਲ ਦਿਆਂ ਨੂੰ ਵੀ।
ਹਾਂ, ਤੇ ਤੁਹਾਨੂੰ ਤਾਂ ਹੀ ਏਦਾਂ ਵਧੀਆ ਵਧੀਆ ਚੀਜ਼ਾਂ ਦਿਖਾਉਂਦੇ ਰਹਾਂਗੇ। ਬਾਕੀ ਠੀਕ ਹੈ।
ਹੋਰ ਵੀ ਆਪਣੇ ਵਲੌਗ ਆਉਂਦੇ ਰਹਿਣਗੇ ਵੱਖਰੀ ਵੱਖਰੀ ਥਾਵਾਂ ਦੇ, ਜਿਹੜੇ ਤੁਸੀਂ ਕਦੇ ਸ਼ਾਇਦ ਨਾ ਵੇਖੇ ਹੋਣਗੇ ਉੱਥੋਂ ਦੇ। ਚਲੋ ਜੀ, ਮਿਲਦੇ ਹਾਂ ਫਿਰ ਅਗਲੇ ਵੀਡੀਓ ਵਿੱਚ।